ਮੇਰਾ ਨਾਮ ਸੂਬੇਦਾਰ ਰਾਜਿੰਦਰ ਸਿੰਘ, ਸਕੂਲ ਆਫ ਐਮੀਨੈਂਸ ਬਤੌਰ ਮੈਂ ਕੈਂਪਸ ਮੈਨੇਜਰ ਦੇ ਤੌਰ ਤੇ ਨਿਯੁਕਤ ਕੀਤਾ ਗਿਆ ਮੈਨੂੰ। ਸਕੂਲ ਦੀ ਸਾਫ਼ ਸਫਾਈ ਕਿਸ ਤਰ੍ਹਾਂ, ਪਾਣੀ ਦਾ ਪ੍ਰਬੰਧ ਹੈ ਕਿ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਿਜਲੀ ਵਗੈਰਾ ਦੀ ਸ਼ਿਕਾਇਤ ਤਾਂ ਨਹੀਂ ਹੈ।
ਅਸੀਂ ਆਪਦਾ ਪੂਰਾ ਸਮਾਂ ਹੁਣ ਸਿਰਫ ਬੱਚਿਆਂ ਦੀ ਪੜ੍ਹਾਈ ਉੱਤੇ ਹੀ ਫੋਕਸ ਕਰ ਪਾ ਰਹੇ ਹਾਂ। ਬਹੁਤ ਸਾਰੇ ਸਕੂਲ ਵਿੱਚ ਕੰਮ ਹੁੰਦੇ ਸੀ, ਸਿਵਲ ਵਰਕਸ ਦਾ ਕੰਮ, ਰੈਗੂਲਰ ਮੇਨਟੇਨੈਂਸ ਜਾਂ ਕਿਸੇ ਤਰ੍ਹਾਂ ਦਾ ਵੀ ਹੋਰ ਸਕੂਲ ਵਿੱਚ ਰਿਪੇਅਰ, ਉਹ ਸਾਰੇ ਕੰਮ ਹੁਣ ਸਾਡੇ ਕੈਂਪਸ ਮੈਨੇਜਰ ਸਰਦਾਰ ਰਜਿੰਦਰ ਸਿੰਘ ਜੀ ਕਰ ਰਹੇ ਹਨ।
ਸਾਡੇ ਨਾਲ ਦੋ ਮੇਰੇ ਸਿਕਿਉਰਿਟੀ ਗਾਰਡ ਵੀ ਹੈਗੇ ਆ ਤੇ ਬੱਚਿਆਂ ਨੂੰ ਆਉਣ ਜਾਣ ਤੇ ਬੜੀ ਮੁਸ਼ਕਲ ਹੁੰਦੀ ਹੈ। ਸਵੇਰ ਆਉਂਦੇ ਆ, ਉਸ ਟਾਈਮ ਵੀ ਟ੍ਰੈਫਿਕ ਬਹੁਤ ਹੁੰਦੀ ਹੈ, ਜਦੋਂ ਜਾਂਦੇ ਆ ਉਸ ਟਾਈਮ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ। ਦੋਨੇ ਬੰਦੇ ਵਧੀਆ ਕੋਆਪਰੇਟ ਕਰ ਰਹੇ ਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ। ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ, ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ।
ਸਾਉਣ ਦੇ ਪਾਵਨ ਮਹੀਨੇ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਲਈ ਚਾਲੇ ਸ਼ੁਰੂ ਹੋ ਚੁੱਕੇ ਨੇ। ਪੰਜਾਬ ਤੋਂ ਵੀ ਲੰਗਰ ਦਾ ਟਰੱਕ ਰਵਾਨਾ ਹੋ ਚੁੱਕਾ ਹੈ। ਦਰਅਸਲ ਆਸਥਾ ਦਿਨੋ ਦਿਨ ਵੱਧਦੀ ਜਾ ਰਹੀ ਹੈ ਤੇ ਰਿਆਸਤੀ ਸ਼ਹਿਰ ਨਾਭਾ, ਜਿਸ ਨੂੰ ਮਿਨੀ ਕਾਸ਼ੀ ਵੀ ਕਿਹਾ ਜਾਂਦਾ ਹੈ, ਇਥੋਂ ਦੀ ਲੋਕਾਂ ਦੇ ਵਿੱਚ ਭਾਰੀ ਆਸਥਾ ਦੇਖਣ ਨੂੰ ਮਿਲ ਰਹੀ ਹੈ। ਰਿਆਸਤੀ ਸ਼ਹਿਰ ਨਾਭਾ ਦੇ ਬਾਰ ਐਸੋਸੀਏਸ਼ਨ ਦੇ ਵੱਲੋਂ ਮਾਤਾ ਨੈਣਾ ਦੇਵੀ ਵਿਖੇ ਜਿੱਥੇ ਲੰਗਰ ਦਾ ਟਰੱਕ ਰਵਾਨਾ ਕੀਤਾ ਗਿਆ, ਉੱਥੇ ਹੀ ਸ਼ਰਧਾਲੂ ਪੈਦਲ ਯਾਤਰਾ ਦੇ ਲਈ ਨੈਣਾ ਦੇਵੀ ਲਈ ਰਵਾਨਾ ਹੋਏ। ਇਸ ਮੌਕੇ ਤੇ ਨਾਭਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗਿਆਨ ਸਿੰਘ ਮੰਗੋ ਨੇ ਕਿਹਾ ਕਿ ਅਸੀਂ ਹਰ ਸਾਲ ਮਾਤਾ ਨੈਣਾ ਦੇਵੀ ਦੇ ਲਈ ਅਸੀਂ ਵਿਸ਼ੇਸ਼ ਲੰਗਰ ਭੇਜਦੇ ਹਾਂ ਅਤੇ ਅਸੀਂ ਵਕੀਲ ਭਾਈਚਾਰੇ ਦੇ ਵੱਲੋਂ ਸੁੱਕਾ ਰਾਸ਼ਨ ਦੇ ਲੰਗਰ ਦਾ ਟਰੱਕ ਵੀ ਰਵਾਨਾ ਕੀਤਾ ਹੈ ਤੇ ਅਸੀਂ ਹਰ ਧਰਮ ਨੂੰ ਬਰਾਬਰ ਦਾ ਦਰਜਾ ਦਿੱਤਾ ਹੈ ਤੇ ਸਾਡੇ ਲਈ ਹਰ ਧਰਮ ਸਤਿਕਾਰਯੋਗ ਹਨ। ਦੱਸਦੇ ਕਿ ਨਾਭਾ ਦੇ ਪ੍ਰਾਚੀਨ ਰਜੇਸ਼ਵਰੀ ਮਾਤਾ ਮੰਦਿਰ ਵਿਖੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਗਿਆਨ ਸਿੰਘ ਦੀ ਅਗਵਾਈ ਦੇ ਵਿੱਚ ਸੁੱਕੇ ਲੰਗਰ ਦਾ ਮਾਤਾ ਨੈਣਾ ਦੇਵੀ ਲਈ ਟਰੱਕ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੈਦਲ ਸ਼ਰਧਾਲੂ ਮਾਤਾ ਨੈਣਾ ਦੇਵੀ ਲਈ ਵੀ ਰਵਾਨਾ ਹੋਏ ਅਤੇ ਉਹਨਾਂ ਦੇ ਵੱਲੋਂ ਭਾਰਤ ਦੇਸ਼ ਲਈ ਚੜ੍ਹਦੀ ਕਲਾ ਲਈ ਮਨੋਕਾਮਨਾ ਕੀਤੀ ਗਈ। ਨਾਭਾ ਹਲਕੇ ਦੇ ਵਿੱਚ ਵੱਡੀ ਗਿਣਤੀ 'ਚ ਪਿਛਲੇ ਕਈ ਸਾਲਾਂ ਤੋਂ ਜਿੱਥੇ ਸ਼ਰਧਾਲੂ ਪੈਦਲ ਯਾਤਰਾ ਦੇ ਲਈ ਰਵਾਨਾ ਹੁੰਦੇ ਹਨ, ਉੱਥੇ ਹੀ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਲਈ ਲੰਗਰ ਦਾ ਟਰੱਕ ਵੀ ਰਵਾਨਾ ਹੁੰਦਾ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਨਾਭਾ ਸ਼ਹਿਰ ਦੇ ਵਿੱਚ ਸ਼ਰਧਾਲੂਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ ਤੇ ਕਿੰਨੇ ਚਾਅ ਦੇ ਨਾਲ ਇੱਥੇ ਲੋਕ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਲਈ ਰਵਾਨਾ ਹੋ ਰਹੇ ਨੇ ਤੇ ਨਾਲ ਹੀ ਨਾਲ ਲੰਗਰ ਦਾ ਟਰੱਕ ਵੀ ਇੱਥੋਂ ਦੇ ਬਾਰ ਐਸੋਸੀਏਸ਼ਨ ਦੇ ਵੱਲੋਂ ਭੇਜਿਆ ਗਿਆ ਹੈ।
ਸਾਡੇ ਸਮੁੱਚੇ ਵਕੀਲ ਭਾਈਚਾਰੇ ਵੱਲੋਂ, ਸਮੁੱਚੇ ਹੀ ਕਲਰਕ ਸਾਹਿਬਾਨ ਵੱਲੋਂ ਹਰੇਕ ਸਾਲ ਮਾਤਾ ਨੈਣਾ ਦੇਵੀ ਦੇ ਲਈ ਲੰਗਰ ਆ ਜਿਹੜਾ ਉਹ ਭੇਜਿਆ ਜਾਂਦਾ ਹੈਗਾ।
ਜਿਵੇਂ ਕਿ ਕਈ ਲੋਕ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾ ਰਹੇ ਨੇ, ਪਰ ਸਮਾਜ ਦਾ ਸਾਡਾ ਸਮੁੱਚਾ ਵਕੀਲ ਭਾਈਚਾਰਾ, ਜਿਹਦੇ ਵਿੱਚ ਸਿੱਖ ਵੀ ਨੇ, ਹਿੰਦੂ ਵੀ ਨੇ, ਸਾਡਾ ਖਾਨ ਵੀਰ ਵੀ ਖੜਾ ਸਾਡੇ ਨਾਲ, ਸਾਰੇ ਰਲ ਮਿਲ ਕੇ ਅਸੀਂ ਹਰੇਕ ਸਾਲ ਮਾਤਾ ਨੈਣਾ ਦੇਵੀ ਦੇ ਲੰਗਰ ਤਿਆਰ ਕਰਕੇ ਤੇ ਸਮਾਨ ਲੈ ਕੇ ਇੱਥੋਂ ਤੁਰਦੇ ਨੇ। ਤੇ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ, ਹਰ ਸਾਲ ਦੀ ਤਰ੍ਹਾਂ ਅੱਜ ਫੇਰ ਜਿਹੜਾ ਮਾਤਾ ਨੈਣਾ ਦੇਵੀ ਦੇ ਲਈ ਇੱਥੋਂ ਲੰਗਰ ਭੇਜਿਆ ਜਾ ਰਿਹਾ।
ਮਨ ਚ ਕਿਵੇਂ ਆਇਆ ਤੁਹਾਨੂੰ ਕਿਸ ਤਰ੍ਹਾਂ ਸੇਵਾ ਕਰਨੀ ਬਾਰਿਸ਼ ਹੈ?
ਇਹ ਬੜਾ ਸ਼ੁਰੂ ਤੋਂ ਹੀ ਹੈਗਾ, ਕਿਉਂਕਿ ਮਤਲਬ ਹਰ ਇੱਕ ਧਰਮ ਆ ਜਿਹੜਾ, ਅਸੀਂ ਹਰ ਇੱਕ ਧਰਮ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਤੇ ਸਾਨੂੰ ਇਹ ਕੋਈ ਫਰਕ ਨਹੀਂ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਜਾਂ ਹਿੰਦੂ ਧਰਮ ਦੇ ਲਈ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਹਰ ਧਰਮ ਦੇ ਵਿੱਚ ਬਰਾਬਰ ਵਿਸ਼ਵਾਸ ਰੱਖਦੇ ਨੇ। ਪਰ ਕੁਝ ਸ਼ਕਤੀਆਂ ਨੇ ਜਿਹੜੀਆਂ ਵੰਡੀਆਂ ਪਾਉਣੀਆਂ ਚਾਹੁੰਦੇ ਨੇ, ਪਰ ਜਿਹੜਾ ਸਾਡਾ ਸਮਾਜ ਆ ਉਸ ਤੋਂ ਉੱਪਰ ਉੱਠ ਕੇ ਹਿੰਦੂ, ਸਿੱਖ ਤੇ ਮੁਸਲਮਾਨ ਭਾਈਚਾਰਾ ਜਿਹੜਾ ਰਲ ਮਿਲ ਕੇ ਕੰਮ ਕਰਦੇ ਨੇ। ਬੜੇ ਲੰਮੇ ਸਮੇਂ ਤੋਂ ਅਸੀਂ ਨਾਭੇ ਤੋਂ ਇਹ ਜਾਂਦਾ ਹੈਗਾ ਤੇ ਉਸ ਉਸ ਦੀ ਤਰ੍ਹਾਂ ਹੀ ਅੱਜ ਫੇਰ ਅਸੀਂ ਭੇਜ ਰਹੇ ਹਾਂ।
ਉੱਥੇ ਲੰਗਰ ਲਗਾਇਆ ਜਾਂਦਾ ਸੁੱਕਾ
ਹਾਂ, ਉੱਥੋਂ ਲੰਗਰ ਇੱਥੋਂ ਤਿਆਰ ਕਰਕੇ ਵੀ ਲੈ ਕੇ ਜਾਂਦੇ ਨੇ ਤੇ ਉੱਥੇ ਸੁੱਕਾ ਸਮਾਨ ਵੀ ਲੈ ਕੇ ਜਾਂਦੇ ਨੇ, ਉੱਥੇ ਜਾ ਕੇ ਫੇਰ ਲੰਗਰ।
ਦੇਖਦੇ ਹੋ ਜੋ ਬਾਰ ਐਸੋਸੀਏਸ਼ਨ ਵੱਲੋਂ ਉਪਰਾਲਾ ਕੀਤਾ ਗਿਆ।
ਸਾਡੇ ਜਿਹੜਾ ਇਹਨਾਂ ਦਾ ਸਿਹਰਾ ਸਾਰਾ ਸਾਡੇ ਪ੍ਰਧਾਨ ਸਰਦਾਰ ਗਿਆਨ ਸਿੰਘ ਮੂੰਗੋ ਜੀ ਦੇ ਸਿਰ ਤੇ ਆ। ਉਹ ਹਰੇਕ ਧਰਮ ਨੂੰ ਬਹੁਤ ਇੱਜ਼ਤ ਤੇ ਮਾਣ ਸਤਿਕਾਰ ਦਿੰਦੇ ਨੇ। ਅਸੀਂ ਦੇਖਦੇ ਹਾਂ ਇਸ ਕਚਹਿਰੀ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਵੀ ਕਰਾਉਂਦੇ ਨੇ। ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਉਹਦੇ ਵਿੱਚ ਅਸੀਂ ਤੇ ਰਾਮ ਜੋ ਹਿੰਦੂ ਧਰਮ ਦੇ ਰੀਤੀ ਰਿਵਾਜ ਨੇ ਉਹਨਾਂ ਦਾ ਵੀ ਪਾਠ ਕਰਵਾਇਆ ਜਾਂਦਾ ਗਾ। ਸੋ ਇਸੇ ਤਰ੍ਹਾਂ ਪਹਿਲਾਂ ਵੀ ਲੰਗਰ ਭੇਜਦੇ ਨੇ ਤੇ ਇਸ ਵਾਰ ਵੀ ਜਿਹੜਾ ਲੰਗਰ ਮਾਤਾ ਨੈਣਾ ਦੇਵੀ ਦੇ ਚਾਲੇ ਦੇ ਮੌਕੇ ਉਹਨਾਂ ਵੱਲੋਂ ਭੇਜਿਆ ਜਾ ਰਿਹਾ ਬਾਰ ਐਸੋਸੀਏਸ਼ਨ ਵੱਲੋਂ। ਤੇ ਪ੍ਰਧਾਨ ਜੀ ਧਾਰਮਿਕ ਕੰਮਾਂ ਦੇ ਵਿੱਚ, ਜਿੱਥੇ ਸਮਾਜਿਕ ਕੰਮਾਂ ਦੇ ਵਿੱਚ ਵਕੀਲਾਂ ਦੇ ਨਾਲ ਖੜਦੇ ਨੇ, ਉੱਥੇ ਧਾਰਮਿਕ ਕੰਮਾਂ ਦੇ ਵਿੱਚ ਕਿਸੇ ਵੀ ਧਰਮ ਦਾ ਕੰਮ ਹੋਵੇ ਉੱਥੇ ਵੀ ਉਹ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਤੇ ਜਿੰਨੇ ਵੀ ਸਾਡੇ ਵਕੀਲ ਤੇ ਸਾਰੇ ਧਰਮਾਂ ਦੇ ਵਕੀਲ ਨੇ ਸਾਡੇ ਬਾਰ ਐਸੋਸੀਏਸ਼ਨ ਦੇ ਵਿੱਚ, ਉਹ ਸਾਰੇ ਧਰਮਾਂ ਦੇ ਵਕੀਲ ਉਹਨਾਂ ਦੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਸੋ ਪ੍ਰਧਾਨ ਜੀ ਦਾ ਬਹੁਤ ਵਧੀਆ ਉਪਰਾਲਾ, ਵਕੀਲਾਂ ਦੇ ਅੱਗੇ ਹੋ ਕੇ ਹਰੇਕ ਕੰਮ ਦੇ ਵਿੱਚ ਅੱਗੇ ਹੋ ਕੇ ਖੜਦੇ ਨੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਨੈਣਾ ਦੇਵੀ ਦੇ ਚਾਲਿਆਂ ਨੂੰ ਮੁੱਖ ਰੱਖਦੇ ਹੋਏ ਬਾਰ ਐਸੋਸੀਏਸ਼ਨ ਨਾਭਾ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਸਾਡੇ ਪ੍ਰਧਾਨ ਜੀ ਦੀ ਪ੍ਰੈਜ਼ੀਡੈਂਟਸ਼ਿਪ 'ਚ ਹਰ ਸਾਲ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਇਸ ਵਾਰ ਵੀ ਇਹ ਅਸੀਂ ਅੱਜ ਇਹ ਬਹੁਤ ਸ਼ੁਭ ਦਿਨ ਹੈ ਜਿਸ ਦਿਨ ਅਸੀਂ ਇਹ ਇੱਥੋਂ ਲੰਗਰ ਨੂੰ ਰਵਾਨਾ ਕਰ ਰਹੇ ਹਾਂ। ਅਸੀਂ ਸਾਰੇ ਵਕੀਲ ਭਾਈਚਾਰੇ ਦਾ ਤੇ ਕਲਰਕ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਰ੍ਹਾਂ ਹਾਂਜੀ।
ਮੈਂ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਹਾਂ ਤੇ ਸਾਡੀ ਬਾਰ ਐਸੋਸੀਏਸ਼ਨ ਦੇ ਵਿੱਚ ਸਾਰੇ ਧਰਮਾਂ ਦਾ ਸਨਮਾਨ ਕੀਤਾ ਜਾਂਦਾ ਹੈ ਤੇ ਸਾਡੇ ਪ੍ਰਧਾਨ ਜੀ ਵੀ ਹਰੇਕ ਧਰਮ ਦਾ ਕੋਈ ਵੀ ਉਹ ਹੁੰਦਾ ਹੈਗਾ, ਫੰਕਸ਼ਨ ਹੁੰਦਾ, ਹਰੇਕ ਅਸੀਂ ਕਰਦੇ ਹਾਂ ਤੇ ਸਾਡਾ ਸਭ ਧਰਮਾਂ ਦੇ ਨਾਲ ਉਹ ਕਰਦਾ। ਇਸ ਅਸੀਂ ਨੈਣਾ ਦੇਵੀ ਦੇ ਚਾਲੇ ਨੂੰ ਭੇਜ ਰਹੇ ਹਾਂ। ਇਹ ਆਏ ਸਾਲ ਭੇਜਦੇ ਹਾਂ ਤੇ ਅਸੀਂ ਰੱਬ ਨੇ ਚਾਹਿਆ ਤਾਂ ਅਗਲੇ ਸਾਲ ਵੀ ਭੇਜਦੇ ਰਹਾਂਗੇ ਆਏ ਸਾਲ।